ਸਸ਼ਕਲ ਕਲਿਆਣ ਟੀਵੀ ਪੰਜਾਬੀ ਵੇਖ ਰਿਹਾ ਤੁਸੀਂ ਤੇ ਬਠਿੰਡਾ ਦੇ ਵਿੱਚ ਜਿੱਥੇ ਦਿਵਿਆਂਗ ਐਸੋਸੀਏਸ਼ਨ ਦੇ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾ ਰਿਹਾ ਹੈ ਦਰਅਸਲ ਇਸ ਦੌਰਾਨ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਦੇ ਮੈਂਬਰ ਜਿਨ੍ਹਾਂ ਦਾ ਕਹਿਣਾ ਹੈ ਕਿ ਨਗਰ ਨਿਗਮ ਦੇ ਵੱਲੋਂ 322 ਪੋਸਟਾਂ ਕੱਢੀਆਂ ਗਈਆਂ ਸਨ ਜਿਸ ਦੇ ਲਈ ਪੁਲਿਸ ਵੈਰੀਫਿਕੇਸ਼ਨ ਤੇ ਡਾਕੂਮੈਂਟ ਵੈਰੀਫਿਕੇਸ਼ਨ ਵੀ ਇਹਨਾਂ ਦੀ ਹੋ ਗਈ ਸੀ ਪਰ ਇਸ ਦੇ ਬਾਵਜੂਦ ਜਿਹੜੇ ਜੁਆਇਨਿੰਗ ਲੈਟਰ ਅਜੇ ਤੱਕ ਇਹਨਾਂ ਨੂੰ ਨਹੀਂ ਦਿੱਤੇ ਜਾ ਰਹੇ ਇਸ ਦੇ ਚੱਲਦਿਆਂ ਕਾਫੀ ਪਰੇਸ਼ਾਨ ਨੇ ਤੇ ਇਹਨਾਂ ਦੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਇਸ ਦੇ ਨਾਲ ਇਹਨਾਂ ਦਾ ਕਹਿਣਾ ਹੈ ਕਿ ਜਦ ਇਹਨਾਂ ਦੇ ਵੱਲੋਂ ਇਸ ਬਾਬਤ ਕਮਿਸ਼ਨਰ ਜੀ ਨਾਲ ਗੱਲਬਾਤ ਕੀਤੀ ਗਈ ਤਾਂ ਕਮਿਸ਼ਨਰ ਦਾ ਕਹਿਣਾ ਹੈ ਕਿ ਉਹ ਜਿਹੜੀਆਂ 322 ਪੋਸਟਾਂ ਰੱਦ ਕਰ ਦਿੱਤੀਆਂ ਜਾਣਗੀਆਂ ਤੇ 597 ਨਵੀਆਂ ਪੋਸਟਾਂ ਕੱਢੀਆਂ ਜਾਣਗੀਆਂ ਪਰ ਇਹਨਾਂ ਦਾ ਕਹਿਣਾ ਕਿਸ ਤਰ੍ਹਾਂ ਫਲਾਰੇ ਲਗਾਏ ਜਾ ਰਹੇ ਨੇ ਇਹਨਾਂ ਨੂੰ ਭਰਤੀ ਦਾ ਹੀ ਕੀਤਾ ਜਾ ਰਿਹਾ ਜਿਸ ਦੇ ਚਲਦਿਆਂ ਬਠਿੰਡਾ ਦੇ ਵਿੱਚੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਇਹਨਾਂ ਯੂਨੀਅਨ ਮੈਂਬਰਾਂ ਦੇ ਵੱਲੋਂ ਸੰਘਰਸ਼ ਵਿੜਿਆ ਗਿਆ ਇਸ ਦੇ ਨਾਲ ਹੀ ਮੰਗਾ ਮੰਨਣ ਦੀ ਅਪੀਲ ਕੀਤੀ ਗਈ ਹੈ ਮੈਂ ਕੇ ਰਣਜੀਤ ਕੌਰ ਹਾਂ ਜੀ ਰਾਸ਼ਟਰੀ ਦਿਵੰਗ ਐਸੋਸੀਏਸ਼ਨ ਦੀ ਮੈਂ ਸੀਨੀਅਰ ਮੈਂਬਰ ਹਾਂ ਤੇ ਮੈਂ ਜੋ ਅੱਜ ਅਸੀਂ ਜੋ ਧਰਨਾ ਲਗਾਇਆ ਤੇ ਇਹਦੇ ਵਿੱਚ ਜੋ 322 ਪੋਸਟਾਂ ਨਗਰ ਨਿਕਮ ਵੱਲੋਂ 2021 ਦੇ ਵਿੱਚ ਕੱਢੀਆਂ ਗਈਆਂ ਸੀ ਇਸ ਤੋਂ ਬਾਅਦ ਸਾਡੀ ਪੁਲਿਸ ਵੈਰੀਫਿਕੇਸ਼ਨ ਵੀ ਹੋ ਗਈ ਹੈ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਚੁੱਕੀ ਹੈ ਤੇ 4 ਸਾਲਾਂ ਤੋਂ ਸਾਨੂੰ ਚੌਥਾ ਸਾਲ ਚੱਲ ਰਿਹਾ ਤੇ ਸਾਨੂੰ ਲਟਕਾਇਆ ਜਾ ਰਿਹਾ ਤੇ ਇਹਦੇ ਵਿੱਚ ਇਹ ਸੀ ਕਿ ਜੀ ਸਾਡੀ ਜਦੋਂ ਵੈਰੀਫਿਕੇਸ਼ਨ ਵੀ ਹੋ ਗਈ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਗਈ ਪੁਲਿਸ ਵੈਰੀਫਿਕੇਸ਼ਨ ਵੀ ਹੋ ਗਈ ਤੇ ਹੁਣ ਸਾਨੂੰ ਸਿਰਫ ਜੁਆਇਨਿੰਗ ਲੈਟਰ ਦੇਣ ਦੇ ਇਹ ਤਿੰਨ ਸਾਲਾਂ ਤੋਂ ਸਾਨੂੰ ਇਹੀ ਗੱਲ ਕਹਿ ਰਹੇ ਆ ਵੀ ਪ੍ਰੋਸੈਸ ਚੱਲ ਰਿਹਾ ਹੈ ਪ੍ਰੋਸੈਸ ਚੱਲ ਰਿਹਾ ਤੇ ਹੁਣ ਜਦੋਂ ਅਸੀਂ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਵੀ ਕਮਿਸ਼ਨਰ ਸਾਹਿਬ ਜੀ ਇਹ ਇਹ ਕਿਉਂ ਰੋਕੀਆਂ ਜਾ ਰਹੀਆਂ ਵੀ ਸਾਨੂੰ ਜੁਆਇਨਿੰਗ ਲੈਟਰ ਕਿਉਂ ਨਹੀਂ ਤੁਸੀਂ ਪ੍ਰੋਵਾਈਡ ਕਰਵਾ ਰਹੇ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਵੀ 322 ਪਲੱਸ 597 ਪੋਸਟਾਂ ਵੀ ਮੈਂ 322 ਨੂੰ ਰੱਦ ਕਰਕੇ 597 ਪੋਸਟਾਂ ਇੱਕ ਨਵੀਆਂ ਕੱਟੂਗਾ ਤੇ ਕਹਿੰਦੇ ਮੇਰੇ ਇਹ ਬਜਟ ਤੇ ਜਿਹੜਾ ਵਾਜਟ ਤੇ ਮੇਰੇ ਅਸਰ ਪੈ ਰਹੇ ਆ ਅਸੀਂ ਇਹੀ ਪੁੱਛਣਾ ਚਾਹੁੰਦੇ ਆਂ ਵੀ 332 ਨਾਲ ਤਾਂ ਸੋਡਾ ਬਜਟ ਤੇ ਅਸਰ ਹੋ ਰਿਹਾ ਹੈ ਠੀਕ ਹੈ ਤੇ 597 ਨਾਲ ਨਹੀਂ ਹੋਊਗਾ ਇਹ ਚੀਜ਼ ਤੋਂ ਸਭ ਕੁਝ ਹੋ ਚੁੱਕਿਆ ਸਾਨੂੰ ਜੁਆਇਨਿੰਗ ਲੈਟਰ ਨਹੀਂ ਦਿੱਤੇ ਜਾ ਰਹੇ ਜੀ ਸਾਨੂੰ ਸੋਨੋ ਵੀ ਪਤਾ ਹੈ ਜੀ ਇੱਕ ਹੈਂਡੀਕੈਪਟ ਨੂੰ ਆਉਣਾ ਕਿੰਨਾ ਔਖਾ ਤੇ ਅਸੀਂ ਬਹੁਤ ਔਖਾਂ ਨਾਲ ਪੜੇ ਪੜੇ ਆਂ ਜੀ ਤੇ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆਂ ਸਾਨੂੰ ਜਲ ਤੋਂ ਜਲਦ ਜਿਹੜੇ ਸਾਡੇ ਜੁਆਇਨਿੰਗ ਲੈਟਰਾਂ ਸਾਨੂੰ ਪ੍ਰੋਵਾਈਡ ਕੀਤੇ ਜਾਣ ਅਸੀਂ ਬਠਿੰਡੇ ਤੋਂ ਕੋਈ ਫਾਜ਼ਿਲਕਾ ਤੋਂ ਕੋਈ ਮਾਨਸਾ ਤੋਂ ਕੋਈ ਗਿੱਦੜਵੇ ਤੋਂ ਦੂਰ ਦੂਰ ਸਿਟੀ ਤੋਂ ਸਾਰੇ ਇੱਥੇ ਆਏ ਜੀ ਅਸੀਂ ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਗਿਆ ਜੀ ਪੂਰੇ ਰੋਸ ਨਾਲ ਹੋਵੇਗਾ ਜੀ ਜਿੰਨਾ ਟਾਈਮ ਸਾਨੂੰ ਰਿਟਰਨ 'ਚ ਨਹੀਂ ਨਾ ਆਵੇਗਾ ਉਹਨਾਂ ਟਾਈਮ ਸਾਡਾ ਜਿਹੜਾ ਧਰਨਾ ਇਹ ਲਗਾਤਾਰ ਜਾਰੀ ਰਹੇਗਾ ਜੀ ਮੈਂ ਰਾਸ਼ਟਰੀ ਦਿਵਿਆਂਗ ਤੋਂ ਬਲਜਿੰਦਰ ਜਨਰਲ ਸੈਕਟਰੀ ਅਸੀਂ 322 ਪੋਸਟਾਂ ਜੋ ਨਗਰ ਨਿਗਮ ਨੇ ਕਟੀਆਂ ਸੀ 21 10 2021 'ਚ ਕੱਢੀਆਂ ਗਈਆਂ ਇਹ ਇਹਦੇ ਵਿੱਚ ਸਿਲਸਿਲੇ ਤੱਕ ਅੱਜ ਅਸੀਂ ਤਿੰਨ ਜਾਣੇ ਹੈਂਡੀਕੈਪ ਐ ਜਿਨ੍ਹਾਂ ਨੇ ਅਸੀਂ ਪੋਸਟ ਭਰੀ ਐ ਤੇ ਅਸੀਂ ਇਹੀ ਕਹਿਣਾ ਚਾਹੁੰਦੇ ਆਂ ਇਨਸਾਫ਼ ਮੰਗਦੇ ਆਂ ਸਰਕਾਰ ਤੋਂ ਵੀ ਸਾਨੂੰ 4 ਸਾਲ ਹੋ ਗਏ ਲਟਕਾਇਆ ਜਾ ਰਿਹਾ ਤਾਂ ਸਾਡਾ ਇਹ ਜਿਹੜੇ ਜੁਆਇਨਿੰਗ ਲੈਟਰ ਦਿੱਤੇ ਜਾਣ ਹਾਊਸ ਤੋਂ ਪਾਸਿੰਗ ਕਰਾ ਕੇ ਇਹ ਆ ਚੁੱਕਿਆ ਸਾਡੇ ਲਈ ਤੇ ਪਰ ਸਾਨੂੰ ਇਹ ਲਟਕਾਇਆ ਜਾ ਰਿਹਾ ਤਾਂ ਸਾਡੀ ਇਹ ਸਰਕਾਰ ਤੋਂ ਬੇਨਤੀ ਆ ਵੀ ਸਾਨੂੰ ਇਹ ਜੁਆਇਨਿੰਗ ਲੈਟਰ ਦਿੱਤੇ ਜਾਣ ਤੇ ਜਿਹੜੇ ਚ ਸਾਡੀਆਂ 13 ਸੀਟਾਂ ਹੈਂਡੀਕੈਪ ਦੀਆਂ ਜਿਹੜੀਆਂ ਵੀ ਸਾਡੇ ਹੈਂਡੀਕੈਪ ਆ ਉਹਨਾਂ ਨੂੰ 13 ਸੀਟਾਂ ਇਹ ਮਿਲ ਸਕਣ ਤਾਂ ਸਾਡੀ ਹੱਥ ਜੋੜ ਕੇ ਸਰਕਾਰ ਮੂਰੇ ਬੇਨਤੀ ਹੈ ਵੀ ਸਾਡੀਆਂ ਇਹ ਮੰਗਾਂ ਪੂਰੀਆਂ ਕੀਤੀਆਂ ਜਾਣ